ਦੇ ਤਾਜਪੁਰ ਰੋਡ ਦੇ ਵਿਖੇ ਡੇਅਰੀ ਮਾਲਕਾਂ ਦੇ ਵੱਲੋਂ ਬੁੱਢੇ ਦਰਿਆ ਦੇ ਵਿੱਚ ਪਾਣੀ ਦੇ ਨਿਕਾਸੀ ਰੋਕੇ ਜਾਣ ਨੂੰ ਲੈ ਕੇ ਧਰਨਾ ਲਗਾਇਆ ਗਿਆ। ਇਸ ਮੌਕੇ ਤੇ ਡੇਅਰੀ ਮਾਲਕਾਂ ਦੇ ਵੱਲੋਂ ਮੰਗ ਕਰਦੇ ਹੋਏ ਕਿਹਾ ਗਿਆ ਕਿ ਉਹਨਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦਾ ਪੱਕਾ ਹੱਲ ਕੀਤਾ ਜਾਏਗਾ। ਕਿਸੇ ਵੀ ਡੇਅਰੀ ਸੰਚਾਲਕ ਦੇ ਵੱਲੋਂ ਗੋਹਾ ਬੁੱਢੇ ਦਰਿਆ ਦੇ ਵਿੱਚ ਨਹੀਂ ਸੁੱਟਿਆ ਜਾ ਰਿਹਾ ਅਤੇ ਇਸ ਦੇ ਬਾਵਜੂਦ ਉਹਨਾਂ ਨੂੰ ਟ੍ਰੀਟਮੈਂਟ ਪਲਾਂਟਾਂ ਦੇ ਵਿੱਚ ਪਾਣੀ ਦੀ ਨਿਕਾਸੀ ਨਹੀਂ ਕਰਨ ਦਿੱਤੀ ਜਾ ਰਹੀ, ਜਿਸ ਦੇ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਕੇ ਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀ ਜੁਆਇੰਟ ਕਮਿਸ਼ਨਰ ਦੇ ਵੱਲੋਂ ਡੇਅਰੀ ਮਾਲਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਇਸ ਸਮੱਸਿਆ ਦੇ ਹੱਲ ਦਾ ਜਿਹੜਾ ਹੈ ਜਲਦ ਹੀ ਵਾਅਦਾ ਕੀਤਾ ਗਿਆ। ਅਧਿਕਾਰੀ ਦੇ ਵੱਲੋਂ ਡੇਅਰੀ ਸੰਚਾਲਕਾਂ ਨੂੰ ਟ੍ਰੀਟਮੈਂਟ ਪਲਾਂਟ ਦੇ ਵਿੱਚ ਗੋਹਾ ਨਾ ਸੁੱਟਣ ਦੀ ਹਦਾਇਤ ਵੀ ਦਿੱਤੀ ਗਈ ਹੈ।
ਦਾ ਸਾਂਝਾ ਹੈਗਾ, ਸਭ ਤੋਂ ਪਹਿਲੀ ਗੱਲ ਸਾਡਾ ਸਾਰਾ ਸਾਂਝਾ ਹੈਗਾ, ਅਸੀਂ ਨਿਬੇੜਨਾ।
ਬਿਲਕੁਲ ਖੈਰਾ ਦਾ ਬਿਲਕੁਲ।
ਮੈਂ ਇੱਥੇ ਵਾਰ-ਵਾਰ ਆਉਣਾ ਜਾਂ ਮੇਰੇ ਨਾਲ ਦੇ ਅਫਸਰਾਂ ਨੇ ਆਉਣਾ, ਤੁਹਾਡੇ ਨਾਲ ਮਿਲਣਾ, ਤੁਹਾਡਾ ਜਿਹੜਾ ਮਸਲਾ ਹੈਗਾ ਉਹ ਹੱਲ ਕਰਨਾ। ਤੁਹਾਡਾ ਮਸਲਾ ਹੱਲ ਕਰਨਾ ਵਾਸਤੇ ਅਸੀਂ ਗੋਹੇ ਦੀ ਟੀਮ ਲਾਈ, ਸੀ ਬਲਾਕ ਅਸੀਂ ਕਿਹਾ ਕਿ ਸਾਰਾ ਸਾਰਾ ਕਵਰ ਕਰਨਾ। ਅੱਜ ਮੈਨੂੰ ਇਹ ਮਾਣ ਦੀ ਗੱਲ ਇਹ ਕਿ ਸੀ ਬਲਾਕ ਜੋ ਦੱਸਿਆ ਗਿਆ ਕਿ ਸਾਰਾ ਸੀ ਬਲਾਕ 'ਚ ਗੋਹਾ ਚੱਕ ਹੋ ਰਿਹਾ।
ਹਾਂਜੀ, ਸਾਰੇ ਹਾਂਜੀ ਹਾਂਜੀ,
ਸੋ ਮੈਂ ਇਹ ਤੁਹਾਡੇ ਤੋਂ ਭਰੋਸਾ ਲੈਣਾ ਚਾਹੁੰਦਾ ਕਿ ਸੀ ਬਲਾਕ ਦਾ ਜਿਹੜਾ ਗੋਹਾ, ਕੋਈ ਵੀ ਡੇਅਰੀ ਵਾਲਾ, ਕੋਈ ਡੇਅਰੀ ਆ ਸੀ ਬਲਾਕ ਦਾ, ਕਿਉਂਕਿ ਅਸੀਂ ਸਾਰਾ ਸੀ ਬਲਾਕ ਤੋਂ ਏ ਬਲਾਕ, ਬੀ ਬਲਾਕ ਸਾਰਾ ਕਵਰ ਕਰਨਾ, ਇੱਕ ਠੇਕੇਦਾਰ ਵਿੱਚ ਹੋਰ ਲਾਉਣਾ ਤਾਂ ਕਿ ਗੋਹਾ ਤੁਸੀਂ ਕੋਈ ਜਣਾ ਵੀ ਵਿੱਚ
ਕੋਈ ਨਹੀਂ ਸੁੱਟੇਗਾ ਜੀ, ਗੋਇਆ ਅਸੀਂ ਸਟਾਵਾਂਗੇ ਜੀ। ਜਿਹੜੀ ਡੇਅਰੀ ਦੀ ਕੰਪਲੇਂਟ ਆਉਂਦੀ, ਤੁਸੀਂ ਐਕਸ਼ਨ ਲਓ,
ETP ਅੰਦਰ ਨਾ ਸੁੱਟੋ। ਬਾਕੀ ਜਿਹੜਾ ਇਮੀਡੀਏਟ ਰਿਲੀਫ ਹੈਗਾ ਤੁਹਾਨੂੰ ਮਿਲ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ,
ਉਹ ਕਰ ਦਿਓ ਬਸ। ਤੁਸੀਂ ਸਾਡਾ ਹੁਣ ਪਾਣੀ ਕਢਵਾ ਲਓ ਖੈਰਾ ਸਾਹਿਬ, ਅਸੀਂ 10 ਮਿੰਟ ਤੁਹਾਡੇ ਨਾਲ।
ਪਾਣੀ ਦਾ ਹੱਲ ਹੋ ਗਿਆ, ਹੋ ਗਿਆ।
ਹੋ ਗਿਆ। ਆ ਪ੍ਰਧਾਨ ਜੀ ਆਏ ਆ, ਇਹ ਆਏ ਆ, ਦੂਜੇ ਲਵਲੀ ਜੀ ਆਏ ਆ, ਸਾਰੇ ਬਹਿ ਕੇ ਸਲਾਹ ਕੀਤੀ ਸਾਰੀ। ਪਰ ਇਹ ਭਰੋਸਾ ਤੁਹਾਡੇ ਤੋਂ ਲੈ ਕੇ ਜਾਣਾ ਕਿ ਗੋਹਾ ਕੋਈ ਜਣਾ ਗੋਹਾ ਨਾ ਅੰਦਰ ਜਾਵੇ, ਕਿਉਂਕਿ ਮੈਂ ਜਿਹੜੀ ਸ਼ਿਕਾਇਤ ਤੁਹਾਨੂੰ ਆਮ ਤੌਰ ਤੇ ਆਉਂਦੀ ਹੈ ਕਿ ਜਿਹੜੀ ਢਾਲ ਹੈਗੀ ਉਹ ਦੂਜੇ ਪਾਸੇ ਹੈਗੀ ਹੈ, ਅਸੀਂ ਉਹ ਚੈੱਕ ਕਰਨੀ ਆ।
ਗੋਇਆ ਕੋਈ ਨਹੀਂ, ਕਿਲੋ ਵੀ ਨਹੀਂ ਜਾਊਗਾ ਜੀ, ਸਾਡਾ ਜੇ ਚੱਕੇ ਹੀ ਜਾਣਾ ਜੀ, ਫਿਰ ਕਿਉਂ ਨਾ ਹਾਂਜੀ, ਸੀ ਤੋਂ ਉੱਧਰ ਜਾ ਰਹੀ ਹੈ। ਹਾਂਜੀ,
ਉਹ ਚੈੱਕ ਕਰਨ ਦਾ ਮੌਕਾ ਤਾਂ ਹੀ ਮਿਲੂਗਾ ਜੇਕਰ ਤੁਸੀਂ ਗੋਹਾ ਨਹੀਂ ਸਿੱਟੋਗੇ। ਉਹ ਜੇ ਚੈੱਕ ਕਰਾ ਕੇ ਜੇ ਲੋੜ ਪਈ ਤਾਂ ਉਹਦੇ ਪਿੱਛੋਂ ਇੱਕ ਬਾਈਪਾਸ ਡਰੇਨ ਅਸੀਂ ਬਣਾਉਣ ਦੀ ਸੋਚੀ ਹੈ, ਪਿੱਛੋਂ ਦੀ ਨਾਲੀ ਬਣਾ ਕੇ ਸਿੱਧੇ ਪਿੱਪਲ ਚੌਂਕ ਤੱਕ ਆ ਜਾਊਗੀ, ਤਾਂ ਕਿ ਜਿਹੜਾ ਪਾਣੀ ਆ ਉਹਦਾ ਫਲੋ ਜਿਹੜਾ ਚੱਲਦਾ ਰਹੇ, ਪਾਣੀ ਤੁਹਾਡੀ ਗਲੀਆਂ 'ਚ ਨਾ ਖੜਾ ਹੋਵੇ।
ਗੋਇਆ ਜਾਊਗਾ ਹੀ ਨਹੀਂ ਜੀ। ਬਸ ਬਸ, ਪਿੱਛੋਂ ਦੀ ਨਾਲੀ ਬਣੇਗੀ। ਖੈਰਾ ਸਾਹਿਬ, ਸਾਡੀ ਇੱਕ ਬੇਨਤੀ ਹੈ, ਇੱਕ ਮਿੰਟ ਖੈਰਾ
ਪਰ ਜਿਹੜਾ ਹੁਣ ਪਾਣੀ ਖੜਾ ਜੀ, ਉਹ ਨਿਕਲ ਜਾਣਾ, ਕਢਵਾ ਦੇਣਾ
ਬਾਰ ਬਾਰ ਇੱਕੋ ਗੱਲ ਕਰੀ ਜਾਂਦਾ
ਸਾਹਿਬ, ਸਾਡੀ ਇੱਕ ਬੇਨਤੀ ਹੈ ਛੋਟੀ ਜੀ, ਤੁਹਾਡੇ ਛੋਟੇ ਭਰਾ ਵਾ, ਤੁਹਾਡਾ ਵੀ ਕਦੇ ਗੁੱਸਾ ਗਿਲਾ ਲੱਗਿਆ ਤਾਂ ਅਸੀਂ ਮਾਫੀ ਮੰਗਦੇ, ਠੀਕ ਹੈ ਜੀ, ਅਸੀਂ ਸੋਰੀ ਮੰਗਦੇ ਹਾਂ।
ਕੋਈ
ਇੱਕ ਸਾਡਾ ਹਾਲ ਹੁਣ ਤੁਸੀਂ ਐਮਰਜੈਂਸੀ ਕਰਾ ਦਿਓ, ਸਾਡੀ ਡੈਰੀ ਦਾ
ਗੱਲ
ਉਹ ਹੋ ਗਿਆ
ਪਾਣੀ ਕਢਵਾ ਦਿਓ,
ਹੋ ਗਿਆ,
ਬੰਦ।
ਅਸੀਂ ਤੁਹਾਡੀ ਬਹੁਤ ਬਹੁਤ
ਉਹ ਗੱਲ ਹੋ ਗਈ ਲਵਲੀ ਭਾਈ ਨੇ, ਆਪਾਂ ਹੈਗੇ ਨੇ, ਕਰਵਾ ਦੇਣਾ, ਹੁਣੇ ਕਰਵਾ ਦੇਣਾ।
ਇਮੀਡੀਏਟ ਹੋ ਜਾਏਗਾ, ਇਮੀਡੀਏਟ ਹੋਏਗਾ, ਹੁਣੇ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹੁਣੇ ਚਾਲੂ ਆਪਾਂ ਬੈਠੇ ਆ ਜੀ, 10 ਮਿੰਟ ਤੁਸੀਂ ਬੰਦੇ ਭੇਜੋ,
ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਬਹਿ ਜਾਓ, ਤੁਹਾਨੂੰ ਦਿਖ ਜਾਏਗਾ ਹੁਣ ਰਿਜ਼ਲਟ, ਤੁਸੀਂ ਉੱਠ।
ਆਰਾਮ ਨਾਲ।